ਫਗਵਾੜਾ ਦੇ ਗੁਰਦੁਆਰਾ ਨਾਨਕ ਦਰਬਾਰ ਮਹੱਲਾ ਖਲਵਾੜਾ ਗੇਟ ਵਿਖੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ। ਇਸ ਮੌਕੇ ਤੇ ਸਰਦਾਰ ਗੁਰਮੀਤ ਸਿੰਘ, ਸਰਦਾਰ ਹਰਜੀਤ ਸਿੰਘ, ਸਰਦਾਰ ਸੰਤੋਖ ਸਿੰਘ, ਸਰਦਾਰ ਗੁਰਦੀਪ ਸਿੰਘ ਆਦਿ ਸ਼ਾਮਿਲ ਸਨ। NDTV Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਜਾਣ ਕੇ ਇਸ ਫਕੀਰ ਨੇ ਸਾਰੇ ਸਿਆਲਕੋਟ ਨੂੰ ਗਰਕ ਕਰਨ ਦੀ ਗੱਲ ਕਰ ਦਿੱਤੀ। ਇਹ ਕਹਿੰਦਾ, "ਮੇਰੇ ਚੇਲਿਓ, ਮੈਂ ਹੁਣ ਚੱਲਿਆ ਵਾਂ ਭੋਰੇ ਦੇ ਵਿੱਚ, ਹੁਣ ਮੈਂ ਚੱਲਿਆ ਛਿਲਾ ਕੱਟਣ, 40 ਦਿਨ ਦਾ ਚਲੀਸਾ ਕੱਟਣ। ਜਦੋਂ ਮੈਂ ਚਲੀਸਾ ਕੱਟ ਕੇ ਬਾਹਰ, ਇਸ ਸ਼ਹਿਰ ਦੇ ਵਿੱਚ ਸਾਰੇ ਝੂਠੇ ਬੰਦੇ ਰਹਿੰਦੇ ਆ, ਕੋਈ ਆਪਣੀ ਗੱਲ ਮੰਨ ਕੇ ਨਹੀਂ ਰਾਜੀ। ਜਿਹੜਾ ਇਹਨੇ ਆਪ ਵਾਅਦਾ, ਸਾਡੇ ਵਿੱਚ ਤੇ ਕਰਾਮਾਤ ਹਰਾਮ ਆ, ਕਰਾਮਾਤ ਨੂੰ ਕੋਈ ਥਾਂ ਨਹੀਂ, ਪਰ ਬਾਕੀ ਧਰਮਾਂ ਦੇ ਵਿੱਚ ਕਰਾਮਾਤਾਂ ਬੜੀਆਂ ਸੀ। ਇਹ ਜਿਹੜਾ ਕੇਸਾਂ ਤੋਂ ਹੀਣਾ ਆ, ਉਹਦੇ ਉੱਤੇ ਮੇਰੀ ਕਿਰਪਾ ਨਹੀਂ ਹੁੰਦੀ। ਹਿੰਦੂਆਂ ਦਾ ਸਨਾਤਨ ਸੀ, ਰਿਸ਼ੀ ਮੁਨੀ ਹੁੰਦੇ ਸੀ, ਕਰਾਮਾਤ ਵਿਖਾ ਦਿੰਦੇ ਸੀ। ਕਰਾਮਾਤ ਸਾਡੇ ਵਿੱਚ ਮਨਾਹੀ ਹੈ, ਪਰ ਉਹ ਕਰਾਮਾਤ ਚੱਲਦੀ ਤਾਂ ਸੀ ਜੇ ਸਿਰ ਤੇ ਕੇਸ ਹੁੰਦੇ ਸੀ। ਇਹ ਗੱਲ ਗੁਰੂ ਗੋਬਿੰਦ